ਸੋ ਮਿੱਤਰੋ, ਤੁਸੀਂ ਪੁਰਾਣੀਆਂ ਵੀਡੀਓ ਆਪਣੀਆਂ ਵੇਖ ਹੀ ਲਈਆਂ ਹੋਣੀਆਂ ਨੇ, ਜਿਹਦੇ ਵਿੱਚ ਮੈਂ ਤੁਹਾਨੂੰ ਦਰਿਆਵਾਂ ਦੀ ਅਪਡੇਸ਼ਨ ਦੇ ਰਿਹਾ ਸਤਲੁਜ ਦੀ। ਤੇ ਇਹਦੇ ਤੋਂ ਬਾਅਦ ਜਿਵੇਂ ਜਿਵੇਂ ਮੈਂ ਗਾਂਹ ਵੱਧਦਾ ਗਿਆ ਤਾਂ ਬਾਈ ਹਾਲਾਤ ਬਹੁਤ ਜ਼ਿਆਦਾ ਨਾਜ਼ੁਕ ਹੋਏ ਪਏ ਆ, ਬਹੁਤ ਜ਼ਿਆਦਾ। ਜਿੱਧਰ ਦੇਖੋ, ਪਹਿਲਾਂ ਤਾਂ ਆਪਣੇ ਹਰੀਕੇ ਵਾਲੀ ਸਾਈਡ, ਗੁਰਦਾਸਪੁਰ ਤੇ ਹੋਰ ਜਿਹੜੇ ਬਾਕੀ ਲਾਗੇ ਪਿੰਡ ਸੀਗੇ, ਉੱਧਰ ਹੀ ਪਾਣੀ ਆਇਆ ਸੀ ਬਾਈ। ਇਸ ਟਾਈਮ ਇੱਧਰਲੇ ਪਾਸੇ ਵੀ ਪਾਣੀ ਦੇਖੋ ਤੁਸੀਂ ਵਗਣ ਲੱਗ ਗਿਆ ਹੋਇਆ ਫੁੱਲ ਸਪੀਡਾਂ 'ਤੇ। ਸੋ ਬਾਈ ਕਿਵੇਂ ਹੋ? ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿੰਦੇ ਆ ਜੀ ਪਾਣੀ ਦੇ ਹਾਲਾਤ ਦਿਖਾਉਂਦੇ ਆ। ਤੋਂ ਹੜ੍ਹ ਨਾਲ ਸਾਰਾ ਜੂਝ ਰਿਹਾ ਆਪਣਾ ਪੰਜਾਬ। ਸੋ ਪਾਣੀ ਦੇਖੋ ਕਿੰਨੀ ਤੇਜ਼ੀ ਨਾਲ ਆ ਰਿਹਾ। ਇਹ ਕੋਈ ਦਰਿਆ ਨਹੀਂ ਹੈਗਾ, ਮੈਂ ਤੁਹਾਡੀ ਨੌਲੇਜ ਵਾਸਤੇ ਦੱਸ ਰਿਹਾ। ਦਰਿਆ, ਜੇ ਮੈਂ ਤੁਹਾਨੂੰ ਦਰਿਆ ਦਾ ਹੱਦ ਦਿਖਾਵਾਂ, ਦਰਿਆ ਦੀ ਹੱਦ ਬਹੁਤ ਦੂਰ ਆ। ਜ਼ੂਮ ਕਰਕੇ ਉਹ ਸਾਹਮਣੇ ਜਿਹੜੇ ਤੁਸੀਂ ਦਰਖਤਾਂ ਦੀ ਲਾਈਨ ਦੇਖ ਰਹੇ ਹੋ, ਲਗਭਗ ਮੇਰੇ ਤੋਂ ਕਿਲੋਮੀਟਰ ਦੂਰ ਹੋਣੇ ਆ ਉਹ। ਸੋ ਉੱਥੇ ਦਰਿਆ ਵਾ ਬਾਈ, ਉਹ ਉੱਧਰ ਦੂਰ ਦਰਿਆ ਵਗਦਾ। ਸੋ ਦਰਿਆ ਦਾ ਓਵਰਫਲੋ ਜਿਹੜਾ ਪਾਣੀ ਹੋ ਗਿਆ ਹੋਇਆ ਤੇ ਆਹ ਸਾਹਮਣੇ ਦੇਖ ਲਓ, ਛੋਟੇ ਛੋਟੇ ਦਰਿਆ ਬਣ ਗਏ ਹੋਏ ਆ। ਆਹ ਲੋਕਾਂ ਦੀਆਂ ਪੈਲੀਆਂ ਨੇ, ਲੋਕਾਂ ਦੀ ਜ਼ਮੀਨਾਂ ਨੇ, ਕਿਸਾਨਾਂ ਦੀ ਆਪਣਿਆਂ ਦੀ, ਤੇ ਸਾਰਾ ਇੱਧਰ ਪਾਣੀ ਵਗਣ ਲੱਗ ਗਿਆ ਹੋਇਆ। ਸੋ ਇਹ ਜਿਹੜੀ ਆਪਾਂ ਤਸਵੀਰਾਂ ਦੇਖ ਰਹੇ ਹਾਂ, ਸ਼ਨੀ ਗਾਉਂ ਜਿਹੜਾ ਆਪਣਾ ਪੈ ਜਾਂਦਾ ਫਿਲੌਰ ਦੇ ਲਾਗੇ, ਤੇ ਉੱਥੇ ਦੀਆਂ ਨੇ। ਇਹ ਦਰਿਆ ਜਿਹੜਾ ਪਿੰਡ ਆ ਜੀ, ਇਹ ਦਰਿਆ ਦੇ ਬਿਲਕੁਲ ਕੰਢੇ 'ਤੇ ਵਗਦਾ ਵਾ। ਥੱਲੇ ਵੀ ਤੁਸੀਂ ਦੇਖ ਸਕਦੇ ਹੋ, ਮੇਰੇ ਪੈਰਾਂ 'ਚ ਬਿਲਕੁਲ ਪਾਣੀ ਆ। ਮੈਂ ਸਾਈਡ 'ਤੇ ਵੱਟ 'ਤੇ ਖੜ੍ਹਾ ਤੁਹਾਨੂੰ ਦਿਖਾ ਰਿਹਾ ਹਾਂ। ਸੋ ਇਹ ਇੱਥੇ ਦੇ ਹਾਲਾਤ ਆ ਜੀ, ਬਹੁਤ ਬੁਰੇ ਹਾਲਾਤ ਇਸ ਟਾਈਮ ਹੋ ਗਏ ਹੋਏ ਆ। ਜਿੱਧਰ ਨੂੰ ਵੀ ਜਾ ਰਹੇ ਆ, ਸਾਰੇ ਪਾਸੇ ਪਾਣੀ ਦੀ ਕਰੋਪੀ ਨੇ ਕਹਿਰ ਢਾਤਾ ਹੋਇਆ ਲੋਕਾਂ ਦੇ ਉੱਤੇ। ਪਤਾ ਨਹੀਂ ਕੁਦਰਤ ਨੂੰ ਕੀ ਮਨਜ਼ੂਰ ਆ, ਕੀ ਰੱਬ ਨੂੰ ਮਨਜ਼ੂਰ ਆ, ਸੋ ਕੀ ਲਿਖਿਆ ਹੋਇਆ, ਕਿੰਨਾ ਨੁਕਸਾਨ ਹੋਣਾ, ਅਜੇ ਤੱਕ ਆਪਾਂ ਕੋਈ ਅੰਦਾਜ਼ਾ ਨਹੀਂ ਲਾ ਸਕਦੇ, ਕਿਉਂਕਿ ਹਜੇ ਤੱਕ ਇਹ ਕਹਿਰ ਭਿਆਨਕ ਰੂਪ ਦੇ ਵਿੱਚ ਆਈ ਜਾ ਰਿਹਾ ਜਿਉਂ-ਜਿਉਂ ਦਿਨ ਲੰਘੀ ਜਾਂਦੇ ਆ, ਕਿਉਂਕਿ ਮੀਂਹ ਦਾ ਵੀ ਅਲਰਟ ਆਇਆ ਹੋਇਆ ਵਾ 3 ਦਿਨ ਵਾਸਤੇ। ਅੱਜ ਦੀ 2 ਤਰੀਕ ਨੂੰ ਮੈਂ ਵੀਡੀਓ ਸ਼ੂਟ ਕਰ ਰਿਹਾ ਵਾਂ। ਪਹਿਲਾਂ ਵੀ ਤੁਹਾਨੂੰ ਦੇਖਣ ਨੂੰ ਹੋਰ ਵੀ ਕਈ ਵੀਡੀਓ ਮਿਲ ਜਾਣੀਆਂ ਸਤਲੁਜ ਦੇ ਵਿੱਚ। ਆ ਪਾਣੀ ਤੁਸੀਂ ਦੇਖੋ ਇੱਧਰ ਪਿੱਛੇ ਤੱਕ ਆਇਆ ਹੋਇਆ, ਇੱਧਰੋਂ ਥੋੜ੍ਹਾ ਜਿਹਾ ਉੱਚਾ, ਆਪਾਂ ਉਹ ਪਿੱਛੇ ਮੋਟਰਸਾਈਕਲ ਲਾ ਕੇ ਆਇਆ ਵਾਂ ਥੱਲੇ ਉੱਤਾਂ ਇੰਨੀ ਨੇੜੇ ਆ ਕੇ ਤੁਹਾਨੂੰ ਦਿਖਾ ਰਿਹਾ, ਨਹੀਂ ਤਾਂ ਮੇਰੇ ਤੋਂ ਵੀ ਇੰਨੀ ਗਾਂਹ ਤੱਕ ਨਾ ਜਾਇਆ। ਸੋ ਸਾਹਮਣੇ ਜਿੰਨੇ ਤੁਸੀਂ ਦੇਖ ਰਹੇ ਹੋ ਬਾਈ, ਲੋਕਾਂ ਦੇ ਝੋਨੇ ਆ, ਸਾਰੇ ਮਿੱਧੇ ਪਏ ਆ, ਸਾਰੇ ਪਾਣੀ ਦੇ ਵਿੱਚ ਆ ਗਏ ਹੋਏ ਆ। ਹੋਰ ਕੁਛ ਟਾਈਮ ਆ, ਇਹ ਆਪਾਂ ਨੂੰ ਦਿਖਣੋਂ ਹਟ ਜਾਣਾ। ਇੱਧਰਲਾ ਕੀ ਬੀਜਿਆ ਹੋਇਆ ਇੱਥੇ ਤਾਂ ਸਾਨੂੰ ਪਤਾ ਹੀ ਨਹੀਂ ਲੱਗ ਰਿਹਾ ਇੱਥੇ ਕੀ ਬੀਜਿਆ ਹੋਇਆ ਵਾ। ਇੱਦਾਂ ਦੇ ਹਾਲਾਤ ਬਣੇ ਹੋਏ ਆ। ਤੇਜ਼ ਹਵਾਵਾਂ, ਬਾਰਿਸ਼ਾਂ ਇਸ ਟਾਈਮ ਵੀ ਹਲਕੀ ਹਲਕੀ ਹੋ ਰਹੀ ਹੈ, ਬੱਦਲਵਾਈ ਵੀ ਪੂਰੀ ਆ, ਪਾਣੀ ਦਾ ਕਹਿਰ ਪੂਰਾ ਚੱਲ ਰਿਹਾ, ਲਗਾਤਾਰ ਬਰਸਾਤਾਂ ਦਾ ਪਾਣੀ ਪਿੱਛੋਂ ਛੱਡਿਆ ਜਾ ਰਿਹਾ। ਤੇ ਸਤਲੁਜ ਦੇ ਦਾ ਹਾਲਾਤ ਬਹੁਤ ਮਾੜੇ ਆ। ਸਤਲੁਜ ਤਾਂ ਨੱਕੋ ਨੱਕ ਭਰਿਆ ਪਿਆ, ਜਿੰਨੇ ਲਾਗ ਦੇ ਪਿੰਡ ਆ ਉਹਦੇ ਸਾਰਿਆਂ ਦਾ ਪਾਣੀ ਬਾਈ ਬਾਹਰ ਆਉਣ ਲੱਗ ਗਿਆ ਹੋਇਆ। ਬਹੁਤ ਜ਼ਿਆਦਾ ਜਿਹੜੀ ਸਥਿਤੀ ਆ ਨਾਜ਼ੁਕ ਬਣੀ ਹੋਈ ਆ ਅੱਜ ਦੇ ਟਾਈਮ ਦੇ ਵਿੱਚ। ਪਤਾ ਨਹੀਂ ਕਾਹਦਾ ਕੀ ਮਾੜਾ ਹੋਇਆ ਹੋਇਆ ਜਿਹੜਾ ਇੰਨਾ ਪਾਣੀ ਆ ਗਿਆ ਹੈ ਪੰਜਾਬ ਦੇ ਵਿੱਚ। ਅੱਗੇ ਤਾਂ ਥੋੜ੍ਹਾ ਬਹੁਤਾ ਪਾਣੀ ਆਉਂਦਾ ਵਾ, ਘੱਟ ਜਾਂਦਾ, ਐਤਕੀ ਤਾਂ ਪਤਾ ਨਹੀਂ ਕੀ ਰੱਬ ਨਾਰਾਜ਼ ਹੋ ਗਿਆ ਹੋਇਆ ਜੋ ਕਹਿ ਦਈਏ ਪੰਜਾਬ ਦੇ ਨਾਲ, ਜਾਂ ਕਿਸੇ ਦੀ ਚਾਲ ਆ, ਇਹਦਾ ਹਜੇ ਆਪਾਂ ਕੁਛ ਕਹਿ ਨਹੀਂ ਸਕਦੇ ਵੀ ਕਿਉਂ ਪੰਜਾਬ ਦੇ ਵਿੱਚ ਇੰਨਾ ਪਾਣੀ ਆ ਰਿਹਾ ਵਾ। ਸੋ ਬਾਕੀਆਂ ਨੇ ਸੂਬਿਆਂ ਨੇ ਵੀ ਪਾਣੀ ਲੈਣ ਤੋਂ ਮਨ੍ਹਾ ਕਰਤਾ ਹੋਇਆ। ਜੇ ਤੁਸੀਂ ਦੇਖਦੇ ਹੋਵੋਗੇ ਖਬਰਾਂ ਨੂੰ, ਹਰਿਆਣਾ ਕਹਿੰਦਾ ਸਾਨੂੰ ਪਾਣੀ ਨਹੀਂ ਚਾਹੀਦਾ, ਰਾਜਸਥਾਨ ਕਹਿੰਦਾ ਸਾਨੂੰ ਪਾਣੀ ਨਹੀਂ ਚਾਹੀਦਾ। ਜਦੋਂ ਤਾਂ ਜਦੋਂ ਪਾਣੀ ਇੱਥੇ ਬਰਸਾਤਾਂ ਦਾ ਨਹੀਂ ਆਇਆ ਸੀ, ਉਦੋਂ ਤਾਂ ਸਾਰੇ ਲੜਦੇ ਆ, ਝਗੜਦੇ ਆ, ਸਾਨੂੰ ਦਿਓ ਪਾਣੀ ਅਤੇ ਵਿਸ਼ੇ 'ਤੇ ਤੁਸੀਂ ਦੇਖਦੇ ਹੋ ਪੋਲੀਟਿਕਸ ਕਰਦੇ ਆ। ਅਤੇ ਜਦੋਂ ਇੱਦਾਂ ਦੀ ਐਮਰਜੈਂਸੀ ਸਿਚੁਏਸ਼ਨ ਬਣ ਜਾਂਦੀ ਆ, ਫਿਰ ਸਾਰੇ ਪਿੱਛੇ ਹਟ ਜਾਂਦੇ ਆ। ਜਿੰਨਾ ਸਾਰਾ ਭਾਰ ਆ ਪੰਜਾਬ ਦਾ, ਸਾਰਾ ਪੰਜਾਬ 'ਤੇ ਛੱਡ ਦਿੰਦੇ ਆ, ਇਹ ਆਪੇ ਨਜਿੱਠੂਗਾ, ਆਪੇ ਦੇਖੂਗਾ। ਪਰ ਕੋਈ ਵੱਡੀ ਚੀਜ਼ ਨਹੀਂ ਹੈਗੀ ਇਹ ਵੀ ਪੰਜਾਬ ਵਾਸਤੇ, ਕਿਉਂਕਿ ਪੰਜਾਬ ਆਈ ਬਹੁਤ ਵੱਡੀ, ਪੰਜਾਬ ਦੀ ਕੌਮ ਆ ਜਿਹੜੀ ਸਿੱਖ ਕੌਮ, ਬਹੁਤ ਤਕੜੀ ਕੌਮ ਆ। ਇਹਦੇ ਵਿੱਚ ਨਜਿੱਠਣ ਦੀ ਤਾਕਤ ਆ ਗੁਰੂਆਂ ਦੀ, ਜੋ ਇਹਨਾਂ ਨੂੰ ਬਖਸ਼ਿਸ਼ ਕੀਤੀ ਹੋਈ ਆ। ਸੋ ਬਾਕੀ ਨਜਿੱਠਣਗੇ ਜ਼ਰੂਰ। ਬਾਕੀ ਤੁਹਾਨੂੰ ਪਤਾ ਹੀ ਆ, ਸਾਹਮਣਾ ਤਾਂ ਮੁਸ਼ਕਿਲਾਂ ਦਾ ਕਰਨਾ ਪੈਂਦਾ ਹੀ ਆ। ਜਿਹੜੇ ਲੋਕਾਂ ਦੇ ਕਈਆਂ ਦੇ ਘਰ ਡੂੰਘੇ ਪਏ ਹੋਏ ਆ, ਉਹ ਘਰ ਤੁਹਾਨੂੰ ਪਤਾ ਬਈ ਢਹਿਣ ਲੱਗ ਜਾਂਦੇ, ਇੰਨੇ ਪਾਣੀ ਦੇ ਵਿੱਚ ਕੋਈ ਨਹੀਂ ਖੜ੍ਹ ਸਕਦਾ। ਹੁਣ ਤੁਸੀਂ ਮੇਰੀ ਗੱਲ ਕਰੋ, ਮੈਂ ਵੀ ਦੇਖ ਰਿਹਾ ਵੀ ਪਾਣੀ ਮੈਂ ਦੂਰੋਂ ਖੜ੍ਹ ਕੇ ਦੇਖ ਰਿਹਾ, ਜੇ ਨੇੜੇ ਜਾਵਾਂ ਮੈਂ ਨੇੜੇ ਵੀ ਨਹੀਂ ਜਾ ਸਕਦਾ। ਸੋ ਬਾਈ ਹੁਣੇ ਵੀ ਬਾਕੀ ਪਿੱਛੇ ਕਾਫੀ ਸਾਰੇ ਖੜ੍ਹ ਖੜ੍ਹ ਕੇ ਪਾਣੀ ਵੇਖਣ ਲੱਗੇ ਹੋਏ ਆ। ਸੋ ਪੱਕੀ ਬਾਈ ਪਾਣੀ ਤੁਹਾਨੂੰ ਮੈਂ ਦਿਖਾ ਰਿਹਾ, ਸਿਰੇ ਤੱਕ ਵਾਪਸ ਤੱਕ ਆ ਗਿਆ ਹੋਇਆ। ਅੱਗੇ ਜਾ ਕੇ ਬਾਈ ਹੁਣਾਂ ਨੂੰ ਦੇਖਦਾ, ਜੇ ਗੱਲ ਕਰਦੇ ਆ ਤਾਂ ਉੱਥੇ ਆਪਾਂ ਪੁੱਛਦੇ ਹਾਂ। ਬਾਈ ਡੁੱਬ ਗਏ ਤਾਂ ਸਾਰੇ ਹੈ ਨਾ, ਬਹੁਤ ਮਾੜੇ ਹਾਲਾਤ ਹੋ ਰਹੇ ਆ। ਤੁਹਾਡਾ ਇਹ ਤੁਹਾਡਾ ਜੀ ਬਹੁਤ ਮਾੜੇ ਹਾਲਾਤ ਹੋ ਗਏ ਫਿਰ ਤਾਂ ਪਾਣੀ ਦੇ ਹੈ।
ਹੋਰ ਹੋਰ ਹੋਰ।
ਇੱਥੇ ਬੀਜਿਆ ਹੋਇਆ ਸੀ ਕੁਛ ਆਪਣੇ?
ਹਾਂ, ਝੋਨਾ ਸੀ।
ਨਾ ਦੇਖ ਲਓ, ਝੋਨਾ ਤਾਂ ਜਮਾ ਦੀਂਦਾ ਹੀ ਨਹੀਂ ਹੈਗਾ ਇੱਥੇ।
ਹਾਂਜੀ, ਨਾ ਜੀ ਨਾ।
ਉਹੀ ਮੈਂ ਤਾਂ ਦੇਖ ਰਿਹਾ ਸੀਗਾ, ਦਰਿਆ ਤਾਂ ਇਹ ਲੱਗ ਮੈਨੂੰ ਲੱਗਦਾ ਕਿਲੋਮੀਟਰ ਦੂਰ ਹੋਣਾ ਇੱਥੋਂ ਨਾ ਅਜੇ।
ਹਾਂਜੀ, ਉਹ ਕਿਲੋਮੀਟਰ, ਹਾਂਜੀ, ਉਹ ਬੰਨ ਦੇ ਨਾਲ ਆ ਦਰਿਆ ਚੱਲਦਾ।
ਹਾਂ, ਫੇਰ ਵੀ ਇੱਦਾਂ ਦੇ ਹਾਲਾਤ ਆ ਬਹੁਤ ਬਾਈ, ਮੈਨੂੰ ਲੱਗਦਾ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਣਾ। ਇਹ ਤਾਂ ਪਾਣੀ ਹੋਰ ਵੀ ਵਧਣਾ ਵਾ।
ਹਾਂਜੀ, ਉਹ ਕਹਿੰਦੇ ਪਾਣੀ ਛੱਡਿਆ ਹੋਇਆ, ਪਾਣੀ ਛੱਡਣਾ ਹੈ।
ਹਾਂ, ਸੋ ਬਾਈ ਆਹ ਸੀ, ਮੈਂ ਤੁਹਾਨੂੰ ਅਪਡੇਸ਼ਨ ਦਿਖਾਉਣੀ ਸੀਗੀ, ਦੇਖ ਲਈ ਹੋਈ ਆ। ਤੇ ਮਿਲਾਂਗੇ ਆਪਾਂ ਤੁਹਾਨੂੰ ਹੋਰ ਦੇ ਵਿੱਚ ਵੀਡੀਓ 'ਚ।